ਦੋਸਤੋ, ਅੱਜ ਤੁਸੀਂ ਸਾਨੂੰ ਆਪਣੇ ਆਪਣੇ ਫੋਨ ਦੇ ਉੱਤੇ ਜਾਂ ਲੈਪਟਾਪ ਦੇ ਜ਼ਰੀਏ ਜਾਂ ਕਿਸੇ ਹੋਰ ਇਹੋ ਜਿਹੇ ਚੀਜ਼ ਦੇ ਜ਼ਰੀਏ ਦੇਖ ਰਹੇ ਹੋ। ਇਹ ਜਿਹੜੇ ਵੀ ਤੁਸੀਂ ਵਰਤੋਂ ਕਰਦੇ ਹੋ, ਚਾਹੇ ਮੋਬਾਈਲ ਕਰਦੇ ਹੋ, ਚਾਹੇ ਲੈਪਟਾਪ ਕਰਦੇ ਹੋ, ਕੰਪਿਊਟਰ ਕਰਦੇ ਹੋ, ਇਹਨਾਂ ਦੇ ਉੱਤੇ ਸਾਈਬਰ ਅਟੈਕ ਕਾਫੀ ਹੋ ਜਾਂਦੇ ਨੇ। ਬਹੁਤ ਸਾਰੇ ਅਟੈਕ ਹੋਣ ਦੇ ਨਾਲ ਸਾਡੇ ਵੱਡੇ ਨੁਕਸਾਨ ਹੁੰਦੇ ਨੇ। ਅਸੀਂ ਆਪਣੇ Sangram TV ਦੇ ਪਰਿਵਾਰ ਦੇ ਵਿੱਚ ਵਾਧਾ ਕਰਦਿਆਂ ਸੱਦਾ ਦਿੱਤਾ ਸੰਗੀਤ ਤੂਰ ਜੀ ਨੂੰ, ਜਿਹੜੇ ਉੱਘੇ ਇਸ ਗੱਲ ਦੇ ਮਾਹਿਰ ਨੇ, ਜਿਹਨਾਂ ਤੋਂ ਅਸੀਂ ਜਾਣਾਂਗੇ ਕਿ ਇਹ ਸਾਈਬਰ ਸਿਕਿਉਰਿਟੀ ਹੁੰਦੀ ਕੀ ਆ, ਇਹਨਾਂ ਕਿੰਨਾ ਗੱਲਾਂ ਦਾ ਖਿਆਲ ਜਿਹੜਾ ਰੱਖਿਆ ਜਾਣਾ ਸਾਡਾ ਬਣਦਾ। ਪ੍ਰੋਫੈਸਰ ਜੈਪਾਲ ਸਿੰਘ ਜੀ ਜਿਹੜੇ ਉੱਘੇ ਚਿੰਤਕ ਨੇ, ਉਹ ਵੀ ਸਾਡੇ ਨਾਲ ਨੇ, ਜਿਨ੍ਹਾਂ ਤੋਂ ਅਸੀਂ ਅੱਜ ਦੇ ਪੋਲੀਟੀਕਲ ਸੰਦਰਭ ਦੇ ਵਿੱਚ ਜਿਸ ਢੰਗ ਦੇ ਨਾਲ ਰਾਜਨੀਤਿਕ ਆਗੂਆਂ ਤੇ ਹਮਲੇ ਹੋ ਰਹੇ ਨੇ, ਜਿਸ ਢੰਗ ਦੇ ਨਾਲ ਇਹੋ ਜਿਹੇ ਸੌਫਟਵੇਅਰ ਵਿੱਚ ਫਿੱਟ ਕਰਕੇ ਇਹੋ ਜਿਹਾ ਡਾਟਾ ਜਿਹੜਾ ਪ੍ਰੋਵਾਈਡ ਕਰਵਾ ਦਿੱਤਾ ਜਾਂਦਾ ਤੁਹਾਡੇ ਮੋਬਾਈਲ ਦੇ ਵਿੱਚ ਜਾਂ ਤੁਹਾਡੇ ਲੈਪਟਾਪ ਦੇ ਵਿੱਚ, ਜਿਹਦੇ ਤੇ ਆਧਾਰ ਦੇ ਉੱਤੇ ਤੁਹਾਡੇ ਤੇ ਕੇਸ ਦਰਜ ਕਰਕੇ ਤੁਹਾਨੂੰ ਜੇਲ੍ਹ ਵੀ ਭੇਜਿਆ ਜਾਂਦਾ। ਸਾਡੇ ਲਈ ਦੋਨੋਂ ਹੀ ਫਿਕਰ ਬੜੇ ਮਹੱਤਵਪੂਰਨ ਨੇ। ਸਾਡੇ ਕੋਲ ਮਹੱਤਵਪੂਰਨ ਫਿਕਰ ਇਹ ਵੀ ਆ ਵੀ ਆਮ ਲੋਕ ਜਿਹੜੇ ਆ ਉਹਨਾਂ ਦਾ ਨੁਕਸਾਨ ਨਾ ਹੋਵੇ, ਤੇ ਸਾਡੇ ਫਿਕਰ ਇਸ ਗੱਲ ਲਈ ਵੀ ਆ ਕਿਸੇ ਰਾਜਨੀਤਿਕ ਆਗੂ ਨੂੰ ਇਹੋ ਜਿਹੇ ਅਟੈਕ ਕਰਕੇ ਸ਼ਿਕਾਰ ਨਾ ਬਣਾ ਲਿਆ ਜਾਵੇ। ਸਭ ਨੂੰ ਪਹਿਲਾਂ ਦੋਨਾਂ ਮਹਿਮਾਨਾਂ ਨੂੰ ਜੀ ਆਇਆਂ ਜੀ।
ਬਹੁਤ ਬਹੁਤ ਸ਼ੁਕਰੀਆ ਜੀ ਗਿੱਲ Sahib.
Thank Thank you sir, ਬਹੁਤ ਬਹੁਤ ਧੰਨਵਾਦ।
ਮੈਂ ਪਹਿਲਾਂ ਸਭ ਨਾਲੋਂ ਪਹਿਲਾਂ ਸੰਗੀਤ ਤੂਰ ਜੀ ਕੋਲ ਜਾਵਾਂਗਾ, ਸਮਝਾਂਗਾ ਵੀ ਸਾਡੇ ਦਰਸ਼ਕ ਵੀ ਨਾਲੋਂ ਨਾਲ ਸਮਝਣਗੇ ਵੀ ਇਹ ਸਾਰਾ ਕੁਝ ਜਿਹੜਾ ਸਾਈਬਰ ਸਿਕਿਉਰਿਟੀ ਨੂੰ ਲੈ ਕੇ ਫਿਕਰਮੰਦੀ ਜਿਹੜੀ ਆ ਉਹ ਸਾਡੀ ਵਾਜਬ ਕਿਵੇਂ ਆ, ਕੀ ਕੀ ਹੋ ਸਕਦਾ, ਕੀ ਕੀ ਸਾਡੇ ਨੁਕਸਾਨ ਹੋ ਸਕਦੇ ਨੇ।
ਹਾਂਜੀ ਅ, ਹਾਂਜੀ ਇਹਦੇ ਵਿੱਚ ਮੈਂ ਇਹੀ ਕਹੂੰਗੀ ਕਿ ਆਪਾਂ ਨੂੰ ਨਾ ਜਿਹੜੇ ਮਤਲਬ ਇਹ ਆ ਜਿਹੜਾ ਆਪਣਾ ਨਾਰਮਲ ਰੀਅਲ ਵਰਲਡ ਆ, ਉਹਦੇ ਪੈਰਲਲ ਹੀ ਆ ਜਿਹੜਾ ਆਪਣਾ ਫੋਨ ਦੇ ਵਿੱਚ ਜਾਂ ਆਪਣਾ ਲੈਪਟਾਪ ਦੇ ਵਿੱਚ ਜਿਹੜਾ ਆਪਾਂ ਵਿਚਰਦੇ ਆ, ਆਪਾਂ ਜਿਹੜੀ ਵਰਚੁਅਲ ਦੁਨੀਆ ਦੇ ਵਿੱਚ ਰਹਿੰਦੇ ਆ, ਉਹ ਅਸਲੀ ਦੁਨੀਆ ਵਾਂਗੂ ਹੀ ਹੁੰਦਾ ਆ ਕਿ ਉੱਥੇ ਵੀ ਉਹ ਜਗ੍ਹਾਵਾਂ ਨੇ ਜਿੱਥੇ ਤੁਸੀਂ ਨਹੀਂ ਜਾਣਾ ਹੁੰਦਾ, ਉਹ ਜਗ੍ਹਾਵਾਂ ਨੇ ਜਿਹੜੀਆਂ ਸੇਫ ਨੇ, ਜਾਂ ਔਨਲਾਈਨ ਉਹ ਜਗ੍ਹਾਵਾਂ ਨੇ ਜਿਹੜੀਆਂ ਤੁਸੀਂ ਲੌਕ ਲਾ ਕੇ ਰੱਖਣੀਆਂ ਨੇ, ਜਿੱਥੇ ਤੁਹਾਡਾ ਕੁਛ ਨਾ ਕੁਛ ਪਿਆ ਵਾ, ਉਹ ਜਗ੍ਹਾਵਾਂ ਨੇ ਜਿੱਥੇ ਜੇ ਤੁਸੀਂ ਗਏ ਤਾਂ ਤੁਹਾਡਾ ਬਹੁਤ ਨੁਕਸਾਨ ਹੋ ਸਕਦਾ। ਤਾਂ ਮਤਲਬ ਇਹ ਦੋਵੇਂ ਵਰਲਡ ਜਿਹੜੇ ਨੇ ਇਹ ਪੈਰਲਲ ਨੇ, ਤੇ ਸਾਈਬਰ ਸਿਕਿਉਰਿਟੀ ਦਾ ਮਤਲਬ ਇਹੀ ਆ ਕਿ ਆਪਾਂ ਆਪਣੇ ਆਪ ਨੂੰ ਇੰਟਰਨੈਟ ਦੇ ਉੱਪਰ ਵਰਚੁਅਲ ਵਰਲਡ ਦੇ ਵਿੱਚ ਕਿੱਦਾਂ ਸੇਫ ਰੱਖ ਸਕਦੇ ਹਾਂ। ਇਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ, ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਆਪਾਂ ਸੇਫ ਰੱਖਣੀਆਂ ਚਾਹਾਂਗੇ। ਅਮ ਅਸਲੀ ਵਰਲਡ ਦੇ ਵਿੱਚ ਕਿਹੜੀ ਉਹ ਚੀਜ਼ ਆ ਜਿਹੜੀ ਸਾਡੇ ਲਈ ਸਭ ਤੋਂ ਜ਼ਿਆਦਾ ਇੰਪੋਰਟੈਂਟ ਆ? ਉਹ ਆਪਣੀ ਜਾਨ ਆ, ਆਪਣੀ ਜ਼ਿੰਦਗੀ, ਆਪਾਂ ਉਹਨੂੰ ਸੇਫ ਰੱਖਣਾ ਚਾਹਾਂਗੇ। ਸਾਡੇ ਐਸੈਟਸ ਨੇ, ਸਾਡੇ ਪੈਸਾ ਹੋ ਗਿਆ ਜਾਂ ਹੋਰ ਵਟਐਵਰ ਹੋ ਗਿਆ, ਅਸੀਂ ਉਹਨੂੰ ਸੇਫ ਰੱਖਣਾ ਚਾਹਾਂਗੇ। ਸਾਡੀ ਇੱਕ ਵੈਲਿਊ ਸਿਸਟਮ ਦੇ ਬੇਸ ਦੇ ਉੱਤੇ ਰੈਪਿਊਟੇਸ਼ਨ ਆ, ਆਪਾਂ ਉਹਨੂੰ ਸੇਫ ਰੱਖਣਾ ਚਾਹਾਂਗੇ।
ਜੀ
ਸਿਮਿਲਰਲੀ ਵਰਚੁਅਲ ਵਰਲਡ ਦੇ ਵਿੱਚ ਵੀ ਆਪਾਂ ਇਹਨਾਂ ਚੀਜ਼ਾਂ ਨੂੰ ਸੇਫ ਰੱਖਣੀਆਂ ਚਾਹਾਂਗੇ ਵੀ ਸਾਡਾ ਇੰਟਰਨੈਟ ਦੇ ਉੱਤੇ ਇਦਾਂ ਦਾ ਡੇਟਾ ਨਾ ਲੀਕ ਹੋ ਜਾਵੇ ਜਿਹਦੇ ਨਾਲ ਸਾਡੀ ਜਾਨ ਨੂੰ ਖਤਰਾ ਹੋਵੇ, ਜਿਹਦੇ ਨਾਲ ਸਾਡੇ ਮਾਲ ਨੂੰ ਖਤਰਾ ਹੋਵੇ ਜਾਂ ਜਿਹਦੇ ਨਾਲ ਸਾਡੀ ਰੈਪਿਊਟੇਸ਼ਨ ਨੂੰ ਖਤਰਾ ਹੋਵੇ। ਤਾਂ ਸਾਈਬਰ ਸਿਕਿਉਰਿਟੀ ਇਹ ਚੀਜ਼ ਆ ਕਿ ਆਪਾਂ ਆਪਣੇ ਆਪ ਨੂੰ ਵਰਚੁਅਲ ਵਰਲਡ ਵਿੱਚ ਕਿੱਦਾਂ ਸੇਫ ਰੱਖਣਾ ਹੈ।
ਜੀ ਇਹਦੇ ਲਈ ਸਾਡੇ ਕੁਝ ਦਰਸ਼ਕਾਂ ਨੂੰ ਕੁਝ ਟਿਪਸ ਜੇ ਕੁਝ ਸੁਜੈਸਟ ਤੁਸੀਂ ਕਰ ਸਕੋ।
ਹਾਂਜੀ, ਇਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ। ਸਭ ਤੋਂ ਪਹਿਲਾਂ ਤਾਂ ਇਹੀ ਆ ਕਿ ਜਦੋਂ ਆਪਾਂ ਜਿੰਨੇ ਵੀ ਆਪਣੇ ਪ੍ਰੋਫਾਈਲ ਨੇ, ਸਭ ਤੋਂ ਪਹਿਲਾਂ ਤਾਂ ਜਿਹੜਾ ਜਾਨ ਤੇ ਖਤਰਾ ਜੇ ਆਪਾਂ ਸੋਚੀਏ ਤਾਂ ਉਹ ਇਸ ਗੱਲ ਨਾਲ ਹੁੰਦਾ ਵੀ ਆਪਾਂ ਸੋਸ਼ਲ ਮੀਡੀਆ ਤੇ ਸਪੈਸ਼ਲੀ ਜਿਹੜੇ ਪੋਲੀਟੀਕਲ ਫਿਗਰਸ ਨੇ, ਹਨਾ, ਉਹ ਕਿੱਥੇ ਨੇ, ਉਹ ਕਿੱਥੇ ਜਾ ਰਹੇ ਨੇ, ਉਹ ਕੀ ਕਰ ਰਹੇ ਨੇ, ਉਹ ਇਨਫੋਰਮੇਸ਼ਨ ਬਹੁਤ ਇੰਪੋਰਟੈਂਟ ਆ, ਹੈਨਾ।
ਜੀ।
ਤਾਂ ਉਹ ਮਤਲਬ ਆਪਣੀਆਂ ਜਿਹੜੀਆਂ ਲੋਕੇਸ਼ਨ ਸ਼ੇਅਰਿੰਗ ਸਰਵਿਸਿਜ਼ ਨੇ ਵੱਖ-ਵੱਖ ਐਪਲੀਕੇਸ਼ਨਸ ਦੇ ਨਾਲ, ਉਹਨੂੰ ਸੈਟਿੰਗਸ ਵਿੱਚ ਜਾ ਕੇ ਐਂਡਰੋਇਡ ਤੇ ਆਈਫੋਨ ਦੋਵਾਂ ਦੇ ਵਿੱਚ ਉਹ ਆਫ ਹੋ ਜਾਂਦੀਆਂ ਨੇ, ਤੁਸੀਂ ਉਹਨਾਂ ਨੂੰ ਆਫ ਰੱਖੋ। ਅਮ ਉਸ ਤੋਂ ਬਾਅਦ ਜਿਹੜੀਆਂ ਤੁਸੀਂ ਐਪਲੀਕੇਸ਼ਨ ਸੋਸ਼ਲ ਮੀਡੀਆ ਉੱਤੇ ਮਿਨੀਮਮ ਡੇਟਾ ਆਪਣੇ ਬਾਰੇ ਮਿਨੀਮਮ ਡੇਟਾ ਸ਼ੇਅਰ ਕਰੋ ਵੀ ਹਾਂ ਅੱਜ ਮੈਂ ਉੱਥੇ ਚੱਲਿਆ ਜਾਂ ਅੱਜ ਮੈਂ ਉੱਥੇ ਗਿਆ ਹੋਇਆ, ਅਮ ਜਾਂ ਇੱਥੇ ਮੇਰੀ ਫੈਮਿਲੀ ਆ ਜਾਂ ਇੱਥੇ ਮੇਰੀ ਫੈਮਿਲੀ ਨੇ ਜਾਣਾ ਆ। ਇਹਨੂੰ ਰੀਅਲ ਟਾਈਮ ਦੇ ਵਿੱਚ ਨਹੀਂ ਸ਼ੇਅਰ ਕਰਨਾ, ਇਹਨੂੰ ਜਦੋਂ ਇਵੈਂਟ ਹੋ ਗਿਆ ਉਸ ਤੋਂ ਬਾਅਦ ਕਰ ਸਕਦੇ ਹੋ ਤੁਸੀਂ, ਦੋ ਚਾਰ ਦਿਨਾਂ ਤੋਂ ਬਾਅਦ, ਹੈ ਨਾ। ਅਮ ਦੂਜਾ ਹੈਗਾ ਜਿਹੜਾ ਮਾਲ ਦਾ ਖਤਰਾ ਵਾ, ਉਹ ਹੈਗਾ ਵੀ ਤੁਸੀਂ ਜਿਹੜਾ ਤੁਹਾਡਾ ਬੈਂਕਿੰਗ ਸਿਸਟਮ ਆ, ਜਿੱਥੇ ਤੁਹਾਡੀਆਂ ਪੈਸਾ ਵਗੈਰਾ ਪਿਆ ਵਾ, ਉਹਦੇ ਵਿੱਚ ਬਹੁਤ ਸਾਰੀਆਂ ਐਪਲੀਕੇਸ਼ਨਸ ਨੇ, ਕਿਉਂਕਿ ਅਲਟੀਮੇਟ ਜਿਹੜਾ ਪੋਲੀਟੀਕਲ ਖਤਰਾ ਉਹ ਬਹੁਤ ਘੱਟ ਲੋਕਾਂ ਨੂੰ ਹੁੰਦਾ, ਜਿਹੜਾ ਮਾਲ ਦਾ ਖਤਰਾ ਉਹ ਬਹੁਤ ਲੋਕਾਂ ਨੂੰ ਆ, ਆਮ ਲੋਕਾਂ ਨੂੰ ਵੀ ਆ।
ਜੀ
ਉਹਦੇ ਵਿੱਚ ਹੈਗਾ ਕਿ ਤੁਸੀਂ ਜਿਹੜੀਆਂ ਜਿਹੜੀਆਂ ਕੋਈ ਵੀ ਐਪਲੀਕੇਸ਼ਨ ਆ ਉਹ ਤੁਸੀਂ ਐਂਡਰੋਇਡ ਤੋਂ ਕਿੱਥੋਂ ਡਾਊਨਲੋਡ ਕਰ ਰਹੇ ਹੋ, ਉਹਦਾ ਸੋਰਸ ਕੀ ਆ, ਉਹ ਤੁਹਾਡਾ ਸੋਰਸ ਜਿਹੜਾ ਲੈਜੀਟੀਮੇਟ ਸੋਰਸ ਹੋਣਾ ਚਾਹੀਦਾ। ਬਹੁਤ ਸਾਰੀਆਂ ਐਪਲੀਕੇਸ਼ਨਸ ਨੇ, ਕਈ ਵਾਰੀ ਮਲੀਸ਼ੀਅਸ ਐਪਲੀਕੇਸ਼ਨਸ ਪਈਆਂ ਹੁੰਦੀਆਂ ਨੇ, ਜਿਹੜਾ ਐਂਡਰੋਇਡ ਦੇ ਉੱਤੇ ਪਲੇ ਸਟੇਸ਼ਨ ਹੋ ਗਿਆ ਜਾਂ ਇੱਧਰ ਆਈਫੋਨ ਦਾ ਐਪ ਸਟੋਰ ਹੋ ਗਿਆ, ਜਿੱਥੋਂ ਕਿ ਬਹੁਤ ਜ਼ਿਆਦਾ ਮਲੀਸ਼ੀਅਸ ਐਪਲੀਕੇਸ਼ਨਸ ਤੁਸੀਂ ਡਾਊਨਲੋਡ ਜੇ ਹੋ ਗਈ ਤੁਹਾਡੇ ਤੋਂ ਤਾਂ ਉਹਨੇ ਆਪਣੇ ਆਪ ਹੀ ਡੇਟਾ ਸਟੀਲ ਕਰ ਲੈਣਾ। ਕਿਸੇ ਨੇ ਤੁਹਾਨੂੰ ਮਲੀਸ਼ੀਅਸ ਲੈਟਸ ਸੇ ਉਹ ਭੇਜਤਾ, ਮੈਸੇਜ ਭੇਜਤਾ, ਉਹਦੇ ਵਿੱਚ ਲਿੰਕ ਆ, ਤੁਸੀਂ ਲਿੰਕ ਨੂੰ ਕਲਿੱਕ ਕੀਤਾ, ਨਾਲ ਦੀ ਨਾਲ ਤੁਹਾਡੇ ਪੈਸੇ ਨਿਕਲ ਗਏ। ਜਾਂ ਕਿਸੇ ਨੇ ਤੁਹਾਨੂੰ ਫੋਨ ਕੀਤਾ, ਫੋਨ ਕਰਕੇ ਕਿਹਾ ਵੀ ਆਹ ਗੱਲ ਹੋ ਗਈ ਜੀ, ਇੱਦਾਂ ਦਾ ਹੋ ਗਿਆ, ਤੁਹਾਨੂੰ ਕਨਵਿੰਸ ਕਰ ਲਿਆ, ਤੁਹਾਨੂੰ ਡਰਾ ਲਿਆ, ਹੈ ਨਾ। ਸਭ ਤੋਂ ਵੱਡਾ ਜਦੋਂ ਫੋਨ ਕਾਲਸ ਦੇ ਨਾਲ ਸਪੈਮਿੰਗ ਹੁੰਦੀ ਆ ਜਾਂ ਫੋਨ ਕਾਲਸ ਦੇ ਨਾਲ ਲੋਕਾਂ ਦੇ ਪੈਸੇ ਨਿਕਲਦੇ ਨੇ, ਉਹਦੇ ਵਿੱਚ ਡਰ ਤੇ ਐਮਰਜੈਂਸੀ ਦੋ ਚੀਜ਼ਾਂ ਤੇ ਤੀਜੀ ਆਈਸੋਲੇਸ਼ਨ, ਜਿਹੜਾ ਕਿ ਅੱਜ ਕੱਲ੍ਹ ਡਿਜੀਟਲ ਅਰੈਸਟ ਦੇ ਵਿੱਚ ਹੁੰਦਾ ਵੀ ਕਿਸੇ ਨੂੰ ਦੱਸਣਾ ਨਹੀਂ, ਨਹੀਂ ਤਾਂ ਐਂ ਹੋ ਜਾਊਗਾ, ਹੈ ਨਾ। ਤਾਂ ਇਹ ਜਿਹੜੀਆਂ ਦੋ ਤਿੰਨ ਚੀਜ਼ਾਂ ਨੇ ਇਹ ਮੇਨ ਹੁੰਦੀਆਂ ਨੇ। ਜੇ ਤੁਹਾਨੂੰ ਲੱਗੇ ਵੀ ਤੁਹਾਨੂੰ ਕਿਸੇ ਦੀ ਕਾਲ ਕਰਕੇ ਡਰ ਲੱਗ ਰਿਹਾ ਜਾਂ ਤੁਹਾਨੂੰ ਲੱਗ ਰਿਹਾ ਵੀ ਤੇ ਐਮਰਜੈਂਸੀ ਸਿਚੁਏਸ਼ਨ ਬਣੀ ਪਈ ਆ, ਤਾਂ ਹਮੇਸ਼ਾ ਉਹ ਕਾਲ ਰੱਖ ਦਿਓ। ਤੇ ਉਹ ਕਾਲ ਰੱਖ ਕੇ ਕਿਸੇ ਬੰਦੇ ਨਾਲ ਗੱਲ ਕਰੋ, ਉਹਨੂੰ ਪੁੱਛੋ ਵੀ ਆਹ ਗੱਲ ਚੱਲ ਰਹੀ ਸੀ, ਉਹ ਬੰਦੇ ਨੇ ਮੈਨੂੰ ਆਹ ਕਿਹਾ। ਤਾਂ ਵੈਸੇ ਤਾਂ ਇਹ ਜਿਹੜੇ ਕਾਲਰ ਹੁੰਦੇ ਨੇ, ਦੁਬਾਰਾ ਤੁਹਾਨੂੰ ਕਾਲ ਨਹੀਂ ਕਰਦੇ ਇੱਕ ਵਾਰ ਤੁਸੀਂ ਕੱਟਤੀ, ਇਹ ਕਿਸੇ ਹੋਰ ਨੂੰ ਕਾਲ ਕਰਨ ਲੱਗ ਜਾਂਦੇ ਨੇ, ਇਹਨਾਂ ਨੇ ਲਿਸਟਾਂ ਬਣਾਈਆਂ ਹੁੰਦੀਆਂ ਨੇ। ਪਰ ਹਮੇਸ਼ਾ ਇਸ ਚੀਜ਼ ਨੂੰ ਦੇਖੋ ਵੀ ਮੈਨੂੰ ਇਹ ਬੰਦੇ ਤੋਂ ਡਰ ਲੱਗ ਰਿਹਾ, ਮੈਨੂੰ ਇਦਾਂ ਲੱਗ ਰਿਹਾ ਵੀ ਮੇਰੀ ਮੇਰੇ ਮਾਲ ਨੂੰ, ਮੇਰੀ ਜਾਨ ਨੂੰ ਖਤਰਾ ਹੈ, ਜਾਂ ਇਹ ਕਹਿ ਰਿਹਾ ਵੀ ਕਿਸੇ ਨੂੰ ਕੁਝ ਹੋ ਗਿਆ, ਐਕਸੀਡੈਂਟ ਹੋ ਗਿਆ ਜੀ, ਉਹ ਤਾਂ ਬੰਦਾ ਲੰਮਾ ਪਿਆ ਤੁਹਾਡਾ, ਹੈ ਨਾ। ਤਾਂ ਤੁਸੀਂ ਹਮੇਸ਼ਾ ਉਹ ਬੰਦੇ ਨੂੰ ਕਹੋ ਵੀ ਹਾਂ ਮੈਂ ਕਰਦਾ ਫੋਨ, ਜਿਹੜੇ ਬਾਰੇ ਉਹ ਗੱਲ ਕਰ ਰਹੇ ਨੇ ਉਹਨੂੰ ਫੋਨ ਕਰੋ, ਦੋਸਤਾਂ ਮਿੱਤਰਾਂ ਨੂੰ ਫੋਨ ਕਰੋ, ਪਹਿਲਾਂ ਕਿਸੇ ਹੋਰ ਤੋਂ ਇਨਫੋਰਮੇਸ਼ਨ ਗੈਦਰ ਕਰੋ, ਫਿਰ ਇਸ ਬੰਦੇ ਦੀ ਗੱਲ ਤੁਸੀਂ ਮੰਨੋ ਭਾਵੇਂ ਨਾ ਮੰਨੋ। ਮਤਲਬ ਕਹਿਣ ਦਾ ਇਹ ਹੈ ਕਿ ਤੁਸੀਂ ਇਹਨਾਂ ਕਾਲਸ ਨੂੰ ਇਸ ਤਰੀਕੇ ਨਾਲ ਦੇਖਣਾ ਹੈ ਵੀ ਹਾਂ ਇਹ ਡਰ ਤੇ ਐਮਰਜੈਂਸੀ ਤੇ ਆਈਸੋਲੇਸ਼ਨ ਪੈਦਾ ਕਰਦੀਆਂ ਨੇ। ਤਾਂ ਜਿਹੜੀਆਂ ਬੇਸਿਕ ਇਹ ਤਿੰਨ ਚਾਰ ਚੀਜ਼ਾਂ ਫੋਲੋ ਕਰਕੇ ਤੁਹਾਡਾ ਜਿਹੜਾ ਡੇਟਾ ਆ, ਤੁਹਾਡਾ ਸਾਈਬਰ ਸਿਕਿਉਰਿਟੀ ਅਸ਼ੋਰ ਹੋ ਜਾਂਦੀ ਆ ਬਹੁਤ ਸਾਰੇ ਲੋਕਾਂ ਦੇ ਲਈ।
ਤੇ ਫਿਰ ਜਿਵੇਂ ਹੁਣ ਸਾਡੇ ਕੋਲ ਕੋਈ ਕਾਲ ਫੋਰ ਐਗਜ਼ਾਮਪਲ ਆਉਂਦੀ ਆ, ਜਿਵੇਂ ਮੈਨੂੰ ਇੱਕ ਵਾਰੀ ਆਈ ਤੀਸ ਹਜ਼ਾਰੀ ਕੋਰਟ, ਆਪਾਂ ਕਈ ਵਾਰੀ ਬਹੁਤੇ ਫਿਲਮਾਂ ਦੇ ਵਿੱਚ ਵੀ ਸੁਣਿਆ ਹੁੰਦਾ ਸ਼ਬਦ, ਮੈਂ ਤੀਸ ਹਜ਼ਾਰੀ ਕੋਰਟ ਸੇ ਬੋਲ ਰਹਾ ਹੂੰ, ਆਪਕੇ ਖਿਲਾਫ ਇੱਕ ਸਮਨ ਹੈ, ਮਤਲਬ ਏਦਾਂ ਬੋਲਦੇ ਆ। ਜਦੋਂ ਇਹੋ ਜਿਹੀ ਕੋਈ ਵੀ ਸ਼ੱਕ ਵਾਲੀ ਕਾਲ ਹੋਵੇ ਤੇ ਫਿਰ ਉਹਨੂੰ ਮਤਲਬ ਕੱਟ ਦੇਣਾ ਚਾਹੀਦਾ।
ਹਾਂਜੀ ਹਾਂਜੀ, ਉਹਨੂੰ ਕਰ ਦੇਣਾ ਚਾਹੀਦਾ। ਇਹਨਾਂ ਕਾਲਸ ਨਾਲ ਇੰਗੇਜ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਇਹ ਜਿਹੜੀਆਂ ਕਾਲਸ ਨੇ, ਅਗੇਨ ਹੁਣ ਜੇ ਇਹ ਕਾਲ ਆਈ ਆ ਤਾਂ ਆਪਾਂ ਨੂੰ ਤਾਂ ਡਰ ਲੱਗੂਗਾ ਨਾ ਵੀ ਹਾਂ ਆਹ ਗੱਲ ਹੋ ਗਈ, ਕਿਤੇ ਤਾਂ ਕੁਝ ਹੋ ਗਿਆ, ਹੈ ਨਾ। ਦੂਜਾ ਇਹਦੇ ਵਿੱਚ ਐਮਰਜੈਂਸੀ ਵੀ ਆ ਵੀ ਅੱਜ ਹੀ ਐਕਸ਼ਨ ਲੈਣਾ ਤੁਸੀਂ, ਨਹੀਂ ਤਾਂ ਤੁਹਾਡੇ ਨਾਲ ਤਾਂ ਪਤਾ ਨਹੀਂ ਕੀ ਹੋ ਜਾਊਗਾ, ਤੁਸੀਂ ਜੇਲ੍ਹ ਚਲ ਜਾਓਗੇ ਜਾਂ ਜੋ ਵੀ ਆ, ਹੈ ਨਾ, ਤੁਹਾਡਾ ਰੈਪੂਟੇਸ਼ਨ ਦਾ ਲਾਸ ਹੋਊਗਾ। ਤੁਹਾਨੂੰ ਡਰਾਉਂਦੇ ਨੇ ਵੀ ਤੁਹਾਡਾ ਆਹ ਆਹ ਲਾਸ ਹੋ ਜਾਊਗਾ। ਤਾਂ ਤੁਸੀਂ ਬਿਲਕੁਲ ਇੰਗੇਜ ਨਹੀਂ ਕਰਨਾ, ਅਗਲੇ ਨੂੰ ਕੁਝ ਨਹੀਂ ਪੁੱਛਣਾ, ਅਗਲੇ ਨਾਲ ਇੰਗੇਜ ਕਰਨ ਦੀ ਲੋੜ ਹੀ ਹੈ ਨਹੀਂ ਕਿ ਉਹ ਤਾਂ ਇੱਕ ਅਟੈਕਰ ਆ। ਜਦੋਂ ਸਾਡੇ ਘਰੇ ਕੋਈ ਚੋਰ ਆਉਂਦਾ, ਆਪਾਂ ਉਹਦੇ ਨਾਲ ਇੰਗੇਜ ਨਹੀਂ ਨਾ ਕਰਦੇ। ਲੈਟਸ ਸੇ ਆਪਾਂ ਨੂੰ ਚੋਰ ਜਿਹੜਾ ਵਾ ਆਪਾਂ ਨੂੰ ਬਾਹਰ ਦਿਖ ਜਵੇ, ਹੈਨਾ, ਉਹ ਭੱਜਣ ਲੱਗੇ, ਆਪਾਂ ਉਹਨੂੰ ਭੱਜਦੇ ਨੂੰ ਪੁੱਛਦੇ ਤਾਂ ਨਹੀਂ ਵੀ ਤੂੰ ਕਿਉਂ ਆਇਆ ਸੀ, ਤੂੰ ਕੀ ਕੀਤਾ ਸੀ, ਤੇਰਾ ਕੀ ਪਰਪਸ ਆ।
ਹੂੰ
ਆਪਾਂ ਨਹੀਂ ਪੁੱਛਦੇ, ਆਪਾਂ ਨੂੰ ਪਤਾ ਹੀ ਹੈ ਵੀ ਇਹਨੇ ਤਾਂ ਆਹੀ ਕੰਮ ਕਰਨੇ ਸੀ, ਭੱਜ ਗਏ ਇਹ, ਬਸ ਗੱਲ ਖਤਮ ਹੋ ਗਈ। ਸਿਮਿਲਰਲੀ ਆਪਾਂ ਜਿਹੜਾ ਆਨਲਾਈਨ ਚੋਰ ਬੈਠਾ, ਆਪਾਂ ਉਹਦੇ ਨਾਲ ਇੰਗੇਜ ਨਹੀਂ ਕਰਨਾ, ਉਸ ਇੰਗੇਜਮੈਂਟ ਦਾ ਕੋਈ ਫਾਇਦਾ ਨਹੀਂ ਹੈਗਾ। ਉਹ ਕਾਲ ਨੂੰ ਕੱਟ ਦਿਓ, ਆਪਣਾ ਆਪਣੀ ਨਾਰਮਲ ਜ਼ਿੰਦਗੀ ਦੇ ਵਿੱਚ ਵਿਚਰੋ। ਪਰ ਇਹਦੇ ਵਿੱਚ ਮੈਂ ਇੱਕ ਬਹੁਤ ਵੱਡਾ ਜਿਹੜਾ ਜਿਹੜਾ ਐਡਮਿਨਿਸਟ੍ਰੇਸ਼ਨ ਤੇ ਪੋਲੀਟੀਕਲ ਲੈਵਲ ਤੇ ਗੈਪ ਆ, ਮੈਂ ਅੱਜ ਹੀ ਇਸ ਗੱਲ ਬਾਰੇ ਥੋੜਾ ਜਿਹਾ ਸੋਚ ਰਹੀ ਸੀਗੀ ਵੀ ਇਹ ਇੰਨਾ ਵੱਡਾ ਗੈਪ ਤਾਂ ਕਰਕੇ ਵੀ ਆ ਕਿ ਜਦੋਂ ਡਿਜੀਟਲ ਅਰੈਸਟ ਹੁੰਦੀ ਆ ਤਾਂ ਲੋਕ ਕਿਉਂ ਇੰਨਾ ਡਰ ਜਾਂਦੇ ਨੇ, ਕਿਉਂਕਿ ਸਾਡਾ ਸਿਸਟਮ ਲੋਕਾਂ ਦੇ ਲਈ ਕਦੇ ਕੰਮ ਹੀ ਨਹੀਂ ਕੀਤਾ, ਹੈ ਨਾ।
ਹੂੰ
ਲੋਕਾਂ ਨੂੰ ਲੱਗਦਾ ਵੀ ਯਾਰ ਜੇ ਇਹਦੇ ਵਿੱਚ ਫਸ ਗਏ ਸਾਡੇ ਤੋਂ ਤਾਂ ਨਿਕਲਿਆ ਨਹੀਂ ਜਾਣਾ, ਕੋਰਟਾਂ ਦੇ ਚੱਕਰ ਸਾਡੇ ਵੱਜਣ ਲੱਗੇ, ਕੌਣ ਦਿੱਲੀ ਜਾਊਗਾ, ਕੌਣ ਬੰਬੇ ਜਾਊਗਾ। ਤਾਂ ਕਰਕੇ ਲੋਕ ਉਸ ਖੱਜਲ ਖੁਆਰੀ ਤੋਂ, ਕਿਉਂਕਿ ਇਹ ਸਿਸਟਮ ਨੇ ਪਿਛਲੇ ਸੱਤਰ ਸਾਲਾਂ ਤੋਂ ਲੋਕਾਂ ਨੂੰ ਸਰਵ ਨਹੀਂ ਕੀਤਾ, ਨਾ ਪੋਲੀਟੀਕਲ ਸਿਸਟਮ ਨੇ ਕੀਤਾ, ਨਾ ਜੁਡੀਸ਼ੀਅਲ ਨੇ ਕੀਤਾ, ਨਾ ਪੁਲਿਸ ਨੇ ਕੀਤਾ, ਤਾਂ ਲੋਕ ਉਹਦੇ 'ਚ ਪੈਣਾ ਨਹੀਂ ਚਾਹੁੰਦੇ। ਇਹ ਇੱਕ ਜਿਹੜਾ ਸਾਡੇ ਜਿਹੜੀ ਇਨਕੈਪੈਸਿਟੀ ਆ ਸਾਡੇ ਪੋਲੀਟੀਕਲ ਲੀਡਰਸ ਦੀ, ਉਹਦੇ ਵਿੱਚੋਂ ਆਈ ਹੋਈ ਇੱਕ ਬਹੁਤ, ਮੈਨੂੰ ਤਾਂ ਇੱਦਾਂ ਲੱਗਦਾ ਹੁੰਦਾ ਕਿ ਬਹੁਤ ਇੰਟੈਲੀਜੈਂਟ ਚੀਜ਼ ਜਿਹੜੇ ਸਕੈਮਰਸ ਨੇ ਦੂਜੇ ਪਾਸੇ ਉਹਨਾਂ ਨੇ ਇਜਾਦ ਕੀਤੀ ਹੋਈ ਹੈ ਕਿ ਲੋਕ ਇਹਨਾਂ ਚੀਜ਼ਾਂ ਤੋਂ ਬਹੁਤ ਡਰਦੇ ਨੇ, ਇਹਨਾਂ ਨੂੰ ਡਰਾਓ, ਹੈ ਨਾ, ਤਾਂ ਉਹ ਤੁਹਾਡੇ ਪੈਸੇ ਬਹੁਤ ਸਾਰੇ ਉਹਦੇ ਵਿੱਚੋਂ ਨਿਕਲ ਰਹੇ ਨੇ।
ਹੂੰ।
ਤਾਂ ਇਹ ਇੱਕ ਫੇਲੀਅਰ ਆ ਸਰਕਾਰ ਦਾ, ਆਪਣੇ ਆਪ 'ਚ ਫੇਲੀਅਰ ਆ ਕਿ ਉਹਨਾਂ ਨੇ ਕਦੇ ਵੀ ਆਪਣੇ ਜਿਹੜੇ ਲੋਕ ਨੇ ਉਹਨਾਂ ਨੂੰ ਸੇਫ ਨਹੀਂ ਫੀਲ ਕਰਵਾਇਆ, ਕਿ ਉਹ ਫਿਰ ਵਿਚਾਰੇ ਆਪਣੇ ਪੈਸੇ ਗਵਾ ਕੇ ਸਕੈਮ ਹੁੰਦੇ ਨੇ ਤੇ ਉਹਨਾਂ ਦਾ ਕਿੰਨਾ ਕੁਛ ਗਵਾਚ ਜਾਂਦਾ, ਫਿਰ ਧੱਕੇ ਖਾਂਦੇ ਨੇ ਤੇ ਕੋਈ ਇਹਦੇ ਵਿੱਚ ਪੈਸਾ ਵਾਪਸ ਨਹੀਂ ਆਉਂਦਾ। ਸੋ ਇਹ ਇਹ ਜਿਹੜਾ ਫੇਲੀਅਰ ਹੈ ਲੋਕਾਂ ਦਾ ਫੇਲੀਅਰ ਨਹੀਂ ਹੈਗਾ, ਇਹ ਪੋਲੀਟੀਕਲ ਸਿਸਟਮ ਦਾ ਫੇਲੀਅਰ ਆ।
ਨਾਲੇ ਪੈਸਾ ਤੇ ਵਾਪਸ ਮਤਲਬ ਆਉਣ ਨੂੰ ਤਾਂ ਆ ਵੀ ਸਕਦਾ, ਪਰ ਇੰਨਾ ਪ੍ਰਬੰਧ ਕਿਸੇ ਕੋਲ ਕੋਈ ਨਹੀਂ, ਪੁਲਿਸ ਇੰਨਾ ਕਿੱਥੇ ਕਿੱਥੇ ਜਾ ਕੇ ਟੱਕਰਾਂ ਮਾਰੂਗੀ। ਜਿਵੇਂ ਮਹਾਰਾਣੀ ਪ੍ਰਨੀਤ ਪ੍ਰਨੀਤ ਕੌਰ ਦੀ ਇੱਕ ਵਾਰੀ ਸੈਲਰੀ ਬਤੌਰ ਮੈਂਬਰ ਪਾਰਲੀਮੈਂਟ ਜਿਹੜੀ ਆ ਉਹ ਚੁਰਾ ਲਈ ਇਹੋ ਜਿਹੇ ਲੋਕਾਂ ਨੇ, ਤੇ ਉਹ ਪਟਨੇ ਤੋਂ ਜਾਂ ਬਿਹਾਰ ਤੋਂ ਉਹਨਾਂ ਨੇ ਉਸੇ ਸੇਮ ਡੇ ਜਾਂ ਨੈਕਸਟ ਡੇ ਜਿਹੜੇ ਆ ਉਹ ਰਿਕਵਰ ਕਰ ਲਏ ਪੈਸੇ।
ਹਾਂਜੀ ਹਾਂਜੀ।
ਪਰ ਇਹ ਵੈਰੀ ਰੇਅਰ ਹੁੰਦਾ ਵੀ ਆਮ ਲੋਕਾਂ ਨੂੰ ਵੀ ਕਿਤੇ ਇਹੋ ਜਿਹੀ ਕਿਤੇ ਹੈਲਪ ਮੌਕੇ ਤੇ ਮਿਲ ਸਕੇ। ਤੁਸੀਂ ਕਾਫੀ ਸੁਚੇਤ ਕੀਤਾ। ਪ੍ਰੋਫੈਸਰ ਸਾਹਿਬ ਜੀ, ਤੁਸੀਂ ਦੱਸਿਓ ਵੀ ਥੋੜਾ ਜਿਹਾ ਵੀ ਰਾਜਨੀਤਿਕ ਤੌਰ ਦੇ ਉੱਤੇ ਜਿਹੜੇ ਇਸ ਢੰਗ ਦੇ ਨਾਲ ਕੁਝ ਵਰਤ ਕੇ, ਜਿਵੇਂ ਉਹ ਇੱਕ ਕਿਸੇ ਹੋਰ ਵਿਦੇਸ਼ੀ ਕੰਟਰੀ ਤੋਂ ਵੀ ਉਹ ਆਉਂਦਾ ਸੌਫਟਵੇਅਰ ਵਰਤ ਕੇ ਜਿਹੜਾ ਆ, ਉਹਦੇ ਬਾਰੇ ਵੀ ਥੋੜੀ ਜਿਹੀ ਰੋਸ਼ਨੀ ਪਾਇਓ।
ਇਹਨੂੰ ਮੈਂ ਦੋ ਤਰ੍ਹਾਂ ਨਾਲ ਦੱਸਣਾ ਚਾਹੂੰਗਾ ਰਾਜਨੀਤਿਕ ਤੌਰ ਤੇ ਤਾਂ ਵੀ ਜਿਹੜੇ ਬੰਦਿਆਂ ਤੋਂ ਜਾਂ ਜਿਹੜੀਆਂ ਸੰਸਥਾਵਾਂ ਤੋਂ ਸਰਕਾਰ ਨੂੰ ਜਾਂ ਸਟੇਟ ਨੂੰ ਆਪਾਂ ਕਹੀਏ ਲੱਗਦਾ ਵੀ ਇਹ ਖਤਰਾ ਹੈਗਾ ਇਹਨਾਂ ਤੋਂ, ਤਾਂ ਉਹਨਾਂ ਨੂੰ ਕਿਸੇ ਨਾ ਕਿਸੇ ਝੂਠੇ ਕੇਸਾਂ 'ਚ ਫੜ ਲਿਆ ਜਾਂਦਾ ਤੇ ਫਿਰ ਸਬੂਤ ਜਟਾਉਣ ਲਈ, ਆਪਣੀ ਗੱਲ ਨੂੰ ਸਿੱਧ ਕਰਨ ਲਈ ਉਹਨਾਂ ਦੇ ਜਿਹੜੇ ਇਹ ਲੈਪਟਾਪ ਹੋ ਗਏ, ਕੰਪਿਊਟਰ ਹੋ ਗਏ ਜਾਂ ਮੋਬਾਈਲ ਫੋਨ ਹੋ ਗਏ, ਇਹਨਾਂ ਦੇ ਵਿੱਚ ਮਾਲਵੇਅਰ ਦੇ ਰਾਹੀਂ ਕਿਸੇ ਜਿਹੜਾ ਮਤਲਬ ਜਸੂਸੀ ਕੋਈ ਸੌਫਟਵੇਅਰ ਹੈ ਉਹਦੇ ਰਾਹੀਂ ਕੋਈ ਚੀਜ਼ਾਂ ਪਾ ਦਿੰਦੇ ਹੈ। ਇਹਦੀ ਬਹੁਤ ਵੱਡੀ ਉਦਾਹਰਨ ਹੈ ਵੀ ਜਿਹੜਾ ਆਪਣੇ ਭੀਮਾ ਕੋਰੇ ਕੋਰੇਗਾਂਵ ਕੇਸ ਦੇ ਵਿੱਚ ਕਿੰਨੇ ਪੰਦਰਾਂ ਸੋਲਾਂ ਬੰਦੇ ਫੜੇ ਹੋਏ ਸੀ, ਉਹਨਾਂ ਚੋਂ ਸੁਰਿੰਦਰ ਗਾਡਗਿਲ ਦਾ ਦੇ ਜਿਹੜਾ ਸੀਗਾ ਲੈਪਟਾਪ, ਉਹਦੇ ਵਿੱਚ ਇਸ ਤਰ੍ਹਾਂ ਦਾ ਪਾਤਾ ਵੀ ਉਹਦੇ ਵੱਲੋਂ ਇੱਕ ਚਿੱਠੀ ਕੱਢੀ ਜਾ ਰਹੀ ਹੈ ਵੀ ਪ੍ਰਧਾਨ ਮੰਤਰੀ ਨੂੰ ਮਾਰ, ਜਾਣੀ ਉਹ ਚਿੱਠੀ ਉਹਦੀ ਲਿਖੀ ਹੋਈ ਦਿਖਾਈ ਗਈ ਹੈ ਤੇ ਉਹ ਕਿਸੇ ਦੂਜੇ ਨੂੰ ਉਹ ਸੰਬੋਧਨ ਕਰ ਰਹੇ ਹੈ, ਉਹ ਸਬੂਤ ਵਜੋਂ ਲਾਈ ਗਈ। ਤੇ ਜਦੋਂ ਉਸ ਦੇ ਕੰਪਿਊਟਰ ਦੀ ਬਾਹਰੋਂ ਅਮਰੀਕਾ ਤੋਂ ਜਾਂਚ ਕਰਾਈ ਗਈ ਤਾਂ ਉਹ ਪਾਇਆ ਗਿਆ ਵੀ ਇਹ ਉਹਨੇ ਕੋਈ ਚਿੱਠੀ ਨਹੀਂ ਲਿਖੀ, ਇਹ ਉਸ ਦੇ ਕੰਪਿਊਟਰ ਦੇ ਵਿੱਚ ਇਸ ਤਰ੍ਹਾਂ ਕਰਕੇ ਉਹ ਇਹਦੇ ਵਿੱਚ ਪਾਈ ਗਈ ਹੈ। ਸੋ ਇਹ ਇਸ ਕਿਸਮ ਦਾ। ਤੇ ਦੂਜਾ ਇਹ ਹੈ ਵੀ ਜਿਹੜੇ ਲੋਕ ਇਸ ਕਿਸਮ ਦੇ ਸ਼ੱਕੀ ਨੇ ਸਰਕਾਰ ਦੀ ਨਿਗਾਹ ਦੇ ਵਿੱਚ, ਰਾਜਨੀਤਿਕ ਹੋ ਸਕਦੇ ਹੈ, ਸਮਾਜਿਕ ਕਾਰਕੁਨ ਹੋ ਸਕਦੇ ਹੈ, ਵਾਤਾਵਰਨ ਦੇ ਕਾਰਕੁਨ ਹੋ ਸਕਦੇ ਹੈ, ਤੇ ਹੋਰ ਅਜਿਹੇ ਲੋਕ ਜਿਨ੍ਹਾਂ ਦੇ ਸਰਕਾਰ ਨਾਲ ਵਿਚਾਰ ਨਹੀਂ ਮਿਲਦੇ ਹੈਗੇ ਕਿਸੇ ਇੱਕ ਕਾਰਨ ਕਰਕੇ ਜਾਂ ਬਹੁਤੇ ਕਾਰਨਾਂ ਕਰਕੇ, ਉਹਨਾਂ ਦੇ ਕੰਪਿਊਟਰਾਂ ਦੇ ਵਿੱਚ ਜਾਂ ਲੈਪਟਾਪ ਦੇ ਵਿੱਚ ਜਾਂ ਫੋਨ ਦੇ ਵਿੱਚ ਜਿਹੜੇ ਹੈ ਇਸ ਕਿਸਮ ਦੇ ਮਾਲਵੇਅਰ ਜਿਹੜੇ ਹੈ, ਜਿਹੜੇ ਜਿਹਦੇ ਚੋਂ ਸਭ ਤੋਂ ਮਸ਼ਹੂਰ ਸੀਗਾ ਐਨ ਐਸ ਓ ਕੰਪਨੀ ਦਾ, ਇਜ਼ਰਾਈਲ ਦੀ ਕੰਪਨੀ ਐਨ ਐਸ ਓ ਦਾ ਜਿਹੜਾ ਹੈ ਉਹ ਸੀਗਾ ਮਾਲਵੇਅਰ, ਉਹਦਾ ਹੈ ਪੈਗਾਸਸ, ਪੈਗਾਸਸ ਉਹਦਾ ਨਾਂ ਸੀਗਾ।
ਪੈਗਾਸਸ। ਪੈਗਾਸਸ।
ਉਹਦੇ ਨਾਲ ਉਹਦਾ ਪਤਾ ਲੱਗਿਆ ਵੀ ਬਹੁਤ ਸਾਰੀ ਦੁਨੀਆ ਦੇ ਅੱਡ ਅੱਡ ਵੱਡੇ ਵੱਡੇ ਲੀਡਰਾਂ ਦੇ ਦੀ ਜਸੂਸੀ ਹੋ ਰਹੀ ਸੀ। ਸਾਡੇ ਭਾਰਤ ਦੇ ਵਿੱਚ ਵੀ ਜਿਹੜੇ ਵਿਰੋਧੀ ਧਿਰ ਦੇ ਆਗੂ ਹੈ ਉਹਨਾਂ ਦੀ, ਇੱਕ ਦੋ ਜੱਜਾਂ ਦੀ, ਬਹੁਤ ਬੜੇ ਬੜੇ ਪੱਤਰਕਾਰਾਂ ਦੀ ਤੇ ਈਵਨ ਬੀਜੇਪੀ ਦੇ ਇੱਕ ਲੀਡਰ ਦੀ ਵੀ ਉਹ ਜਸੂਸੀ ਉਹਦੇ ਨਾਲ ਕਰ ਰਹੇ ਸੀ। ਸੋ ਇਸ ਤਰ੍ਹਾਂ ਦਾ ਜਿਹੜਾ ਹੈਗਾ ਇਹ ਸਾਰਾ ਜਿਹੜਾ ਹੈ ਉਹਦੇ 'ਚ ਜਿਹੜਾ ਉਹ ਪੈਗਾਸਿਸ ਵੀ ਸੀਗਾ, ਉਹਦਾ ਵੀ ਪਤਾ ਲੱਗਿਆ ਵੀ ਜਿਹੜਾ ਆਈਫੋਨ ਦਾ ਸਿਕਿਉਰਿਟੀ ਸਿਸਟਮ ਹੈਗਾ ਉਹਦੇ ਵਿੱਚ ਇੱਕ ਥਾਂ ਤੇ ਕੋਈ ਦੇਖ ਲਿਆ ਜਿਹਨੂੰ ਅੰਗਰੇਜ਼ੀ 'ਚ ਵਲਨਰੇਬਿਲਟੀ ਕਹਿੰਦੇ ਹੈ, ਵੀ ਵੀ ਇਹ ਕਿੱਥੇ ਕੋਈ ਚੀਜ਼ ਅਟੈਕ ਕਰਕੇ ਅਸੀਂ ਇਹਦੀ ਦੀਵਾਰ ਤੋੜ ਕੇ ਅੰਦਰ ਜਾ ਸਕਦੇ ਹਾਂ। ਜਿਵੇਂ ਘਰ 'ਚ ਚੋਰ ਆਉਂਦੇ ਆ, ਮਤਲਬ ਉਹ ਚੋਰੀ ਕਰਨ ਲਈ ਅੰਦਰ ਵੜਨਾ, ਤੁਸੀਂ ਉਸ ਸੌਫਟਵੇਅਰ ਨੂੰ ਅੰਦਰ ਵਾੜਨਾ ਤਾਂ ਕਿ ਉਹ ਤੁਹਾਡੇ ਫੋਨ ਦਾ ਸਾਰਾ ਕੁਛ ਚੱਕ ਸਕੇ। ਪੈਗਾਸਿਸ ਬਾਰੇ ਤਾਂ ਮਸ਼ਹੂਰ ਸੀਗਾ ਵੀ ਉਹ ਤੁਹਾਡਾ, ਤੁਸੀਂ ਆਪਣੇ ਵੱਲੋਂ ਕੈਮਰਾ ਆਫ ਕਰਿਆ ਹੋਇਆ, ਉਹਨੇ ਆਪਣੇ ਆਪ ਔਨ ਕਰ ਲੈਣਾ। ਬਸ ਤੁਸੀਂ ਆਪਣੇ ਵੱਲੋਂ ਬਾਕੀ ਆਡੀਓ ਸਾਰਾ ਕੁਛ ਆਫ ਕਰਿਆ ਹੋਇਆ, ਉਹਨੇ ਔਨ ਕਰ ਲੈਣਾ। ਜਿਹੜਾ ਉਹਦਾ ਪਿੱਛੇ ਮਾਸਟਰ ਬੈਠਾ ਹੈ ਉਹਨੂੰ ਉਹ ਆਡੀਓ ਵੀ ਤੇ ਵੀਡੀਓ ਵੀ ਨਾਲ ਨਾਲ ਭੇਜੂਗਾ, ਤੁਹਾਡੀ ਹਰ ਤਰ੍ਹਾਂ ਦੀ ਗਤੀਵਿਧੀ ਤੇ ਤੁਹਾਡੇ ਬੈੱਡਰੂਮ ਤੱਕ ਦੀ ਜਿਹੜੀ ਜਸੂਸੀ ਹੈ ਉਹ ਕਰੂਗਾ। ਤੇ ਸਰਕਾਰਾਂ ਨੂੰ ਕਿਉਂਕਿ ਅਜਿਹੀਆਂ ਗੱਲਾਂ ਦੀ ਲੋੜ ਹੈ, ਉਹ ਇਹਦੇ ਖੁਲਾਸੇ ਹੋਣ ਨਹੀਂ ਦਿੰਦੀਆਂ। ਕਈ ਦੇਸ਼ਾਂ ਦੇ ਵਿੱਚ ਉਹਦੀਆਂ ਇਨਕੁਆਰੀਆਂ ਵੀ ਹੋਈਆਂ, ਕਈ ਥਾਵਾਂ ਤੇ ਕੁਛ ਮਾੜਾ ਮੋਟਾ ਐਕਸ਼ਨ ਵੀ ਹੋਇਆ। ਸਾਡੇ ਭਾਰਤ ਦੇ ਵਿੱਚ ਸੁਪਰੀਮ ਕੋਰਟ ਤੱਕ ਗਿਆ ਕੇਸ, ਸਰਕਾਰ ਨੂੰ ਦੋ ਟੁੱਕ ਪੁੱਛਿਆ ਗਿਆ ਵੀ ਤੁਸੀਂ ਇਹ ਦੱਸ ਦਿਓ ਵੀ ਤੁਸੀਂ ਇਹ ਜਿਹੜਾ ਪੈਗਾਸਿਸ ਹੈ ਇਹ ਇਜ਼ਰਾਈਲ ਦੀ ਕੰਪਨੀ ਤੋਂ ਖਰੀਦਿਆ ਵੀ ਸੀ ਕਿ ਨਹੀਂ ਸੀ ਖਰੀਦਿਆ, ਯੈਸ ਜਾਂ ਨੋ, ਹਾਂ ਜਾਂ ਨਾ। ਇਹ ਨਾ ਹਾਂ 'ਚ ਜਵਾਬ ਤੇ ਨਾ ਨਾ 'ਚ, ਕੁਛ ਨਹੀਂ ਹੋਇਆ, ਆਪੇ ਟਲ ਟੁਲ ਕੇ ਕੰਮ ਖਤਮ ਹੋ ਗਿਆ। ਇਹ ਹੈ।
ਕਾਫੀ ਹੋ ਗਿਆ ਆਪਣਾ, ਬਹੁਤ ਬਹੁਤ ਸ਼ੁਕਰੀਆ ਦੋਨੋਂ ਮਹਿਮਾਨਾਂ ਦਾ। ਫੇਰ ਆਪਾਂ ਕਿਸੇ ਵੇਲੇ ਦੁਬਾਰਾ ਇਹਨੂੰ ਥੋੜਾ ਜਿਹਾ ਹੋਰ ਆਪਣੇ ਦਰਸ਼ਕਾਂ ਨੂੰ ਸਮਝਣ ਵਾਸਤੇ, ਸਮਝਾਉਣ ਵਾਸਤੇ ਯਤਨ ਕਰਾਂਗੇ। ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ।
Thank you, ਸ਼ੁਕਰੀਆ ਜੀ।
ਤੁਸੀਂ ਦੇਖ ਰਹੇ ਹੋ Sangram T V, ਗੱਲ ਕਰੀਏ ਸੰਗਰਾਮਾਂ ਦੀ।